ਲੱਗਦਾ ਕਿ ਕਿ ਸੁਤੰਤਰ ਸੈਨਾਨੀਆਂ ਦੇ ਪਰਿਵਾਰ ਸਿਰਫ ਪੰਦਰਾਂ ਅਗਸਤ ਜਾਂ ਛੱਬੀ ਜਨਵਰੀ ਨੂੰ ਹੀ ਯਾਦ ਆਉਂਦੇ ਨੇ, ਉਸ ਤੋਂ ਇਲਾਵਾ ਬਾਕੀ ਤਿੰਨ ਸੌ ਜੇਕਰ ਚੌਂਹਠ ਦਿਨ ਦੀ ਗੱਲ ਕੀਤੀ ਜਾਵੇ ਜਾਂ ਤਿੰਨ ਸੌ ਤਰੇਹਠ ਦਿਨ ਕਿੱਥੇ ਰਹਿੰਦੇ ਨੇ ਫਿਰ?
ਨਾ ਫਿਰ ਤਾਂ ਕੋਈ ਦਿਖਦਾ ਹੀ ਨਹੀਂ, ਕਦੇ ਦੇਖੀ ਨਹੀਂ ਕਦੇ ਕੋਈ, ਨਾ ਕੋਈ ਸਾਡੇ ਘਰੇ ਗਿਆ ਕੋਈ, ਕੋਈ ਮਤਲਬ ਕਿਸੇ ਚੀਜ਼ ਦੀ ਸਹੂਲਤ ਨਹੀਂ ਹੈਗੀ ਸਾਨੂੰ ਜਮਾਂ ਹੀ।
ਅਕਾਲੀ ਦਲ ਨੇ ਇੱਕ ਇਹੋ ਜਿਹਾ ਜਿਹੜਾ ਹੈਗਾ ਆ ਇਸ ਆਜ਼ਾਦੀ ਦੇ ਦਿਵਸ ਤੇ, ਜਿੱਥੇ ਕਿ ਸਾਰੀਆਂ ਭਾਵਨਾਵਾਂ ਸਾਡੀਆਂ ਆਜ਼ਾਦੀ ਦਿਵਸ ਨਾਲ ਜੁੜੀਆਂ ਹੋਈਆਂ ਨੇ, ਉੱਥੇ ਅੱਜ ਆਪਣੇ ਕੁਝ ਨੁਮਾਇੰਦਿਆਂ ਨੂੰ ਭੇਜ ਕੇ ਇਸ ਗੱਲ ਦੀ ਇਸ ਦਿਵਸ ਦੇ ਵਿੱਚ ਮਤਲਬ ਇਹਨੂੰ ਇਹਦਾ ਰੰਗ ਨੂੰ ਖੱਟਾ ਕਰਨ ਦੀ ਕੋਸ਼ਿਸ਼ ਕਰਵਾਈ ਹੈ। ਮੈਂ ਇਹਨੂੰ ਬਹੁਤ ਮੰਦਭਾਗੀ ਮੰਨਦਾ ਔਰ ਇਹਦੀ ਮੈਂ ਨਿੰਦਾ ਵੀ ਕਰਦਾ ਹਾਂ।
ਨਾ ਕੋਈ ਨੌਕਰੀ ਨਹੀਂ, ਸਾਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ ਕਦੇ ਜੀ। ਸਾਨੂੰ ਮਤਲਬ ਤਿੰਨ ਸੌ ਯੂਨਿਟ ਅਲਾਊਡ ਕਰੀ ਵੀ ਤੀ, ਉਹ ਵੀ ਦਿੱਤੀ ਨਹੀਂ ਗਈ। ਮਤਲਬ ਇੱਕ ਸਿਕਿਉਰਿਟੀ ਕਨੈਕਸ਼ਨ ਉਹ ਵੀ ਨਹੀਂ ਦਿੱਤਾ ਜਾ ਰਿਹਾ।
ਪੂਰੇ ਦੇਸ਼ ਵਿੱਚ ਅੱਜ ਪਚੱਤਰਵਾਂ ਜਿਹੜਾ ਆਜ਼ਾਦੀ ਦਿਹਾੜਾ ਜਿਹੜਾ ਉਹ ਮਨਾਇਆ ਜਾ ਰਿਹਾ ਹੈ ਤੇ ਅੱਜ ਅਸੀਂ ਫਤਿਹਗੜ੍ਹ ਸਾਹਿਬ ਵਿਖੇ ਪਹੁੰਚੇ ਹਾਂ, ਜਿੱਥੇ ਜੇਲ੍ਹ ਮੰਤਰੀ Sukhjinder Singh Randhawa ਵੱਲੋਂ ਝੰਡਾ ਫਹਿਰਾਇਆ ਗਿਆ ਤੇ ਝੰਡਾ ਫਹਿਰਾਉਣ ਤੋਂ ਬਾਅਦ ਦੇ ਵਿੱਚ ਸੁਤੰਤਰਤਾ ਸੰਗਰਾਮੀਆਂ ਨੂੰ ਜਦ ਸਨਮਾਨਿਤ ਕਰਨ ਦੀ ਵਾਰੀ ਆਈ ਤਾਂ ਜਿਹੜਾ ਸੁਤੰਤਰਤਾ ਸੰਗਰਾਮੀ ਸੈਨਾਨੀ ਸੀ ਤਾਂ ਉਹਨਾਂ ਦੇ ਪਰਿਵਾਰਕ ਇੱਥੇ ਪੁੱਜੇ ਸਨ ਤੇ ਉਹਨਾਂ ਨੇ ਜਿਹੜਾ ਸਨਮਾਨ ਲੈਣ ਤੋਂ ਮਨਾ ਕਰ ਦਿੱਤਾ ਗਿਆ। ਆਖਿਰ ਕੀ ਕਾਰਨ ਰਿਹਾ? ਸਾਡੇ ਨਾਲ ਮੌਜੂਦ ਨੇ ਸੁਤੰਤਰ ਸੈਨਾਨੀ ਦੇ ਪਰਿਵਾਰ, ਉਹਨਾਂ ਨਾਲ ਗੱਲਬਾਤ ਕਰਨਾ। ਕੀ ਨਾਮ ਹੈ ਜੀ?
ਗੁਰਦੀਪ ਸਿੰਘ ਮੇਰਾ ਨਾਮ ਜੀ, ਨੇੜੇ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ।
ਕਿਉਂ ਮਨਾ ਕਿਉਂ ਕਰਤਾ ਸਨਮਾਨ ਲੈਣ ਤੋਂ?
ਸਾਨੂੰ ਸਹੂਲਤ ਨਹੀਂ ਦੇ ਰਹੇ ਕੋਈ ਵੀ, ਮਤਲਬ ਮੈਡੀਕਲ ਸਹੂਲਤ ਕਿਸੇ ਦੀ, ਮਤਲਬ ਆਹ ਕਿਸੇ ਬੱਸ ਦੀ ਸਹੂਲਤ, ਕਿਸੇ ਰੇਲ ਗੱਡੀ ਦੀ ਸਹੂਲਤ, ਕੋਈ ਸਹੂਲਤ ਨਹੀਂ ਦੇ ਰਹੇ। ਅਤੇ ਸਾਡੀਆਂ ਪੈਨਸ਼ਨਾਂ ਵੀ ਘਟਾਈਆਂ ਗਈਆਂ ਨੇ ਜੀ, ਪੈਨਸ਼ਨਾਂ ਮਤਲਬ ਕੱਟ ਕੇ ਅੱਧੀਆਂ ਕਰਾਈ ਗਈਆਂ। ਕੋਈ ਸਹੂਲਤ ਨਹੀਂ, ਸਾਨੂੰ ਇੱਕ ਡੱਬਾ ਦੇ ਦੇਣ ਕਿਲੋ ਦੇ ਚਲੋ ਬਈ, ਕੋਈ ਨਹੀਂ ਪੁੱਛਦਾ ਸਾਨੂੰ।
ਕੀ ਲੱਗਦਾ ਕਿ ਕਿ ਸੁਤੰਤਰ ਸੈਨਾਨੀਆਂ ਦੇ ਪਰਿਵਾਰ ਸਿਰਫ ਪੰਦਰਾਂ ਅਗਸਤ ਜਾਂ ਛੱਬੀ ਜਨਵਰੀ ਨੂੰ ਹੀ ਯਾਦ ਆਉਂਦੇ ਨੇ, ਉਸ ਤੋਂ ਇਲਾਵਾ ਬਾਕੀ ਤਿੰਨ ਸੌ ਜੇਕਰ ਚੌਂਹਠ ਦਿਨ ਦੀ ਗੱਲ ਕੀਤੀ ਜਾਵੇ ਜਾਂ ਤਿੰਨ ਸੌ ਤਰੇਹਠ ਦਿਨ ਕਿੱਥੇ ਰਹਿੰਦੇ ਨੇ ਫਿਰ?
ਹਾਂਜੀ ਹਾਂ, ਪੰਦਰਾਂ ਅਗਸਤ ਨਾ ਫਿਰ ਤਾਂ ਕੋਈ ਦਿਖਦਾ ਹੀ ਨਹੀਂ, ਕਦੇ ਦੇਖੀ ਨਹੀਂ ਕਦੇ ਕੋਈ, ਨਾ ਕੋਈ ਸਾਡੇ ਘਰੇ ਗਿਆ ਕੋਈ, ਕੋਈ ਮਤਲਬ ਕਿਸੇ ਚੀਜ਼ ਦੀ ਸਹੂਲਤ ਨਹੀਂ ਹੈਗੀ ਸਾਨੂੰ ਜਮਾਂ ਹੀ, ਨਾ ਮੈਡੀਕਲ ਸਹੂਲਤ, ਕੋਈ ਸਹੂਲਤ ਨਹੀਂ ਹੈਗੀ। ਹਾਂ ਜੀ।
ਮਾਤਾ ਜੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ। ਮਾਤਾ ਜੀ, ਕਿਉਂ ਮਨਾ ਕਿਉਂ ਕਰਤਾ ਨਾਮ ਲੈਣ?
ਮਨਾ ਕਰਦੇ ਹਾਂ ਜੀ ਅਸੀਂ। ਸਾਨੂੰ ਨਾ ਤਾਂ ਕੋਈ ਫੀਸਾਂ ਸਾਡੀਆਂ ਵੱਧਦੀਆਂ, ਉਹ ਨਹੀਂ ਵਧੀਆ ਹੈਗੀਆਂ, ਨਾਲੇ ਕੋਈ ਸਹੂਲਤ ਵੀ ਨਹੀਂ ਸਾਡੀ ਬੱਸ ਵਿੱਚ ਦੀ ਨਹੀਂ, ਕਾਸੇ ਦੀ ਵੀ ਨਹੀਂ। ਸੁਦੇ ਸਾਡੇ ਘਰ ਨਹੀਂ ਕਦੇ ਵੀ ਆਏ ਹੈਗੇ ਵੀ ਸਾਡੀ ਕੋਈ ਵੀ ਚਿੱਠੀ ਲਿਆਓ ਤੁਸੀਂ ਵੀ ਫਲਾਣੇ ਥਾਂ ਨੂੰ ਜਾਣਾ ਅਸੀਂ, ਢਿਮਕੇ ਥਾਂ ਨੂੰ, ਕਿਤੇ ਨਹੀਂ ਸਾਨੂੰ ਸਹੂਲਤ ਹੈਗੀ। ਅਸੀਂ ਕਿਆ ਕਰੀਏ?
ਨੌਕਰੀਆਂ ਦੀ ਗੱਲ ਕੀਤੀ ਗਈ ਆ, ਡਰੱਗ ਮਾਫੀਆ ਦੀ ਗੱਲ ਕੀਤੀ ਗਈ। ਅੱਜ ਕੈਪਟਨ ਸਾਹਿਬ ਵੱਲੋਂ ਵੀ ਅੰਮ੍ਰਿਤਸਰ ਵਿਖੇ ਕਿਹਾ ਗਿਆ ਕਿ ਬਾਹਠ ਹਜ਼ਾਰ ਦੇ ਕਰੀਬ ਨੌਕਰੀਆਂ ਦਿੱਤੀਆਂ ਗਈਆਂ ਨੇ ਸਰਕਾਰੀ ਤੇ ਇੱਕ ਲੱਖ ਤੋਂ ਵੱਧ ਜਿਹੜੀ ਇਸ ਪ੍ਰਾਈਵੇਟ ਨੌਕਰੀ ਦਿੱਤੀ ਗਈ ਹੈ।
ਨਾ ਕੋਈ ਨੌਕਰੀ ਨਹੀਂ, ਸਾਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ ਕਦੇ ਜੀ। ਸਾਨੂੰ ਮਤਲਬ ਤਿੰਨ ਸੌ ਯੂਨਿਟ ਅਲਾਊਡ ਕਰੀ ਵੀ ਤੀ, ਉਹ ਵੀ ਦਿੱਤੀ ਨਹੀਂ ਗਈ। ਮਤਲਬ ਇੱਕ ਸਿਕਿਉਰਿਟੀ ਕਨੈਕਸ਼ਨ ਉਹ ਵੀ ਨਹੀਂ ਦਿੱਤਾ ਜਾ ਰਿਹਾ ਅਤੇ ਸਾਨੂੰ ਹੈਰਾਨ ਕਰਾਇਆ ਜਾ ਰਿਹਾ। ਅਸੀਂ ਹੈਰਾਨ ਹੁੰਦੇ ਜੇ ਕਦੇ ਕਿਤੇ ਜਾਂਦੇ ਹਾਂ, ਕਦੇ ਕਿਤੇ ਜਾਂਦੇ ਹਾਂ, ਸਾਡਾ ਕੋਈ ਵੀ ਕੰਮ ਨਹੀਂ ਬਣਦਾ ਹੈਗਾ, ਉੱਪਰ ਮੁੜ ਕੇ ਆ ਜਾਂਦੇ ਹਾਂ। ਹਾਂ ਜੀ।
ਸਿਰਫ ਸਰਟੀਫਿਕੇਟ ਰਹਿ ਗਿਆ ਇੱਕ।
ਹੈ ਜੀ।
ਸਰਟੀਫਿਕੇਟ ਰਹਿ ਗਿਆ ਇੱਕ ਸੁਤੰਤਰਤਾ ਸੈਨਾਨੀਆਂ ਦਾ।
ਹਾਂ, ਬਸ ਉਹੀ ਸਾਡੇ ਕੋਲ ਤਾਂ ਬਸ ਵੀ ਅਸੀਂ ਸੰਗਰਾਮੀ ਅਸੀਂ, ਬਸ ਹੋਰ ਕੁਝ ਨਹੀਂ ਹੈਗਾ ਸਾਡੇ ਕੋਲ ਮਾਈ ਨਹੀਂ।
ਸੋ ਸੁਤੰਤਰਤਾ ਸੈਨਾਨੀਆਂ ਦੇ ਪਰਿਵਾਰ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਸਿਰਫ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਤੋਂ ਇਲਾਵਾ ਉਹਨਾਂ ਨੂੰ ਕਿਸੇ ਵੀ ਦਿਨ ਜਿਹੜਾ ਯਾਦ ਨਹੀਂ ਕੀਤਾ ਜਾਂਦਾ ਅਤੇ ਉਹਨਾਂ ਦੀਆਂ ਪੈਨਸ਼ਨਾਂ ਵੀ ਜਿਹੜੀਆਂ ਕਿਤੇ ਨਾ ਕਿਤੇ ਘਟਾ ਦਿੱਤੀਆਂ ਗਈਆਂ ਹਨ ਅਤੇ ਨਾਲ ਦੀ ਨਾਲ ਹੀ ਜਿਹੜਾ ਉਹਨਾਂ ਦੇ ਯੂਨਿਟਾਂ ਸੀਗੀਆਂ, ਤਿੰਨ ਸੌ ਯੂਨਿਟ ਜਿਹੜੀ ਮਾਫ ਸੀ, ਤਾਂ ਉਹ ਵੀ ਉਹਨਾਂ ਦੀ ਬਹਾਲ ਨਹੀਂ ਕੀਤੀ ਗਈ ਹੈਗੀ ਆ। ਹੁਣ ਦੇਖਣਾ ਇਹ ਹੋਵੇਗਾ ਕਿ ਅੱਗੇ ਨਿਕਲ ਕੇ ਕੀ ਸਾਹਮਣੇ ਆਉਂਦਾ ਹੈ, ਕਿ Sukhjinder Singh Randhawa ਇਹਨਾਂ ਚੀਜ਼ਾਂ ਦੇ ਉੱਤੇ ਐਕਸ਼ਨ ਲੈਣਗੇ, ਜਿਸ ਤਰ੍ਹਾਂ ਨਾਲ ਪਹਿਲਾਂ ਵੀ ਉਹ ਕਈ ਕਈ ਮੁੱਦਿਆਂ ਨੂੰ ਚੁੱਕਦੇ ਆਏ ਨੇ ਆਪਣੀ ਸਰਕਾਰ ਦੇ ਖਿਲਾਫ, ਕੀ ਇਹਨਾਂ ਮੁੱਦਿਆਂ ਨੂੰ ਵੀ ਉਹ ਚੁੱਕਣਗੇ, ਇਹ ਦੇਖਣਾ ਅਜੇ ਬਾਕੀ ਹੋਵੇਗਾ। ਕੈਮਰਾਮੈਨ ਐਸਕੇ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਸ੍ਰੀ ਫਤਿਹਗੜ੍ਹ ਸਾਹਿਬ ਤੋਂ।
ਅਕਾਲੀ ਦਲ ਨੇ ਇੱਕ ਇਹੋ ਜਿਹਾ ਜਿਹੜਾ ਹੈਗਾ ਆ ਇਸ ਆਜ਼ਾਦੀ ਦੇ ਦਿਵਸ ਤੇ, ਜਿੱਥੇ ਕਿ ਸਾਰੀਆਂ ਭਾਵਨਾਵਾਂ ਸਾਡੀਆਂ ਆਜ਼ਾਦੀ ਦਿਵਸ ਨਾਲ ਜੁੜੀਆਂ ਹੋਈਆਂ ਨੇ, ਉੱਥੇ ਅੱਜ ਆਪਣੇ ਕੁਝ ਨੁਮਾਇੰਦਿਆਂ ਨੂੰ ਭੇਜ ਕੇ ਇਸ ਗੱਲ ਦੀ ਇਸ ਦਿਵਸ ਦੇ ਵਿੱਚ ਮਤਲਬ ਇਹਨੂੰ ਇਹਦਾ ਰੰਗ ਨੂੰ ਖੱਟਾ ਕਰਨ ਦੀ ਕੋਸ਼ਿਸ਼ ਕਰਵਾਈ ਹੈ। ਮੈਂ ਇਹਨੂੰ ਬਹੁਤ ਮੰਦਭਾਗੀ ਮੰਨਦਾ ਔਰ ਇਹਦੀ ਮੈਂ ਨਿੰਦਾ ਵੀ ਕਰਦਾ ਹਾਂ। ਤੇ ਇਹਦੇ ਵਿੱਚ ਜਿੱਥੋਂ ਤੱਕ ਜਿਹੜੀ ਗੱਲ ਇਹ ਕਹਿ ਰਹੇ ਨੇ, ਮੈਂ ਇੱਥੋਂ ਦਾ ਐਮ ਐਲ ਏ ਹਾਂ, ਮੰਤਰੀ ਸਾਹਿਬਾਨ ਨੇ ਜਿਹੜੀ ਇਹ ਗੱਲ ਕਹਿ ਰਹੇ ਹੈਗੇ ਨੇ ਦੀ ਕੋਈ ਜਿਹੜੀ ਵੀ ਕੋਈ ਮੰਗ ਦੀ ਗੱਲ ਕਰ ਰਹੇ ਹੈਗੇ ਨੇ ਨਾ, ਮਿਸਟਰ ਰਠੌਰ ਜਿਹੜੇ ਅੱਜ ਇਹ ਗੱਲ ਕਰ ਰਹੇ, ਤੁਹਾਡੇ ਕੋਲ ਵੀ ਗੱਲ ਕਰਕੇ ਗਏ ਨੇ, ਇਹ ਅਕਸਰ ਵੱਖ-ਵੱਖ ਮੰਗਾਂ ਨੂੰ ਲੈ ਕੇ ਤਾਂ ਕਈ ਵਾਰੀ ਸਾਨੂੰ ਕਹਿ ਦਿੰਦੇ ਨੇ, ਪਰ ਇਹਨਾਂ ਨੇ ਕਦੀ ਵੀ ਇਹ ਗੱਲ ਹੀ ਨਹੀਂ ਕੀਤੀ ਕਿ ਸਾਡੀ ਕੋਈ ਆਹ ਮੰਗ ਵੀ ਹੈਗੀ।
ਉਹ ਕਹਿੰਦੇ ਕੈਪਟਨ ਸਾਹਿਬ ਨਾਲ ਮੀਟਿੰਗ ਵੀ ਹੋਈ।
ਮੈਨੂੰ ਨਹੀਂ ਪਤਾ ਇਸ ਗੱਲ ਦਾ, ਪਰ ਇਹ ਜਿਹੜੀ ਗੱਲ ਜਿਨ੍ਹਾਂ ਨੇ, ਮੈਂ ਇੱਥੋਂ ਦਾ ਲੋਕਲ ਨੁਮਾਇੰਦਾ ਆ, ਇਹ ਇੱਥੇ ਰਹਿੰਦੇ ਨੇ। ਹੱਡਾ ਰੋੜੀ ਜਦੋਂ ਇੱਥੋਂ ਚੁਕਵਾਈ ਗਏ ਤਾਂ ਇਹਨਾਂ ਦੀ ਦੁਕਾਨ ਦੇ ਕੋਲ ਸੀਗੀ, ਉਦੋਂ ਤੋਂ ਮੇਰੇ ਨਾਲ ਹਰ ਰੋਜ਼ ਮੀਟਿੰਗਾਂ ਕਰਦੇ ਸੀ। ਅੱਜ ਜਦੋਂ ਐਡੀ ਵੱਡੀ ਇਹ ਗੱਲ ਹੈਗੀ ਆ, ਆਜ਼ਾਦੀ ਤੋਂ ਪਹਿਲਾਂ ਇਹ ਸਾਨੂੰ ਕੱਲ੍ਹ ਦੱਸਦੇ, ਪਰਸੋਂ ਦੱਸਦੇ, ਮੈਂ ਸਾਢੇ ਚਾਰ ਸਾਲ ਹੋ ਗਏ ਨੇ ਮੈਨੂੰ ਇੱਥੇ ਸਰਕਾਰ ਦੇ ਵਿੱਚ, ਇੱਕ ਵਾਰੀ ਵੀ ਗੱਲ ਨਹੀਂ ਦੱਸੀ। ਔਰ ਅੱਜ ਇਸ ਮੌਕੇ ਦੇ ਉੱਤੇ ਅਸੀਂ ਆਜ਼ਾਦੀ ਘੁਲਾਟੀਆਂ ਦਾ ਸਨਮਾਨ ਕਰਦੇ ਹਾਂ, ਔਰ ਹਮੇਸ਼ਾ ਹੁੰਦਾ ਆਇਆ, ਪੂਰੇ ਦੇਸ਼ 'ਚ ਹੁੰਦਾ ਆ, ਇਹ ਇੱਕ ਇੱਕ ਸਨਮਾਨ ਆ। ਔਰ ਜਿਹੜੇ ਜਿਹੜੇ ਸਾਡੇ ਆਜ਼ਾਦੀ ਘੁਲਾਟੀਏ ਹੋਏ ਨੇ, ਉਹਨਾਂ ਨੇ ਕਦੀ ਕਿਹਾ ਨਹੀਂ ਸੀਗਾ ਕਿ ਸਾਨੂੰ ਮਤਲਬ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਇਹਦੇ ਤੇ ਕਿਸੇ ਨੇ ਕੋਈ ਇਹਦੇ ਉੱਤੇ ਕੋਈ ਕਿਸੇ ਦੇ ਉੱਤੇ ਉਹ ਨਹੀਂ ਕੀਤਾ ਉਹਨਾਂ ਨੇ ਵੀ ਸਾਨੂੰ ਇਹ ਦਿਓ ਬਾਅਦ 'ਚ ਵੀ। ਪਰ ਇਹ ਸਰਕਾਰੀ ਤੌਰ ਤੇ ਔਰ ਪ੍ਰਸ਼ਾਸਨਿਕ ਤੌਰ ਤੇ ਜਿਹੜੇ ਵੀ ਸਾਡੇ ਪਰਿਵਾਰ ਨੇ ਉਹਨਾਂ ਨੂੰ ਹਰ ਸਾਲ ਹੀ ਹੁੰਦਾ ਔਰ ਬਾਦਲ ਸਰਕਾਰ ਦੇ ਵਿੱਚ ਵੀ ਹੁੰਦਾ ਰਿਹਾ ਆ। ਇਹ ਰਠੌਰ ਸਾਹਿਬ ਇੱਥੇ ਆ ਕੇ ਆਉਂਦੇ ਹੁੰਦੇ ਸੀਗੇ ਬਾਦਲ ਸਰਕਾਰ ਵੇਲੇ, ਉਦੋਂ ਵੀ ਕੋਈ ਗੱਲ ਨਹੀਂ ਇਹਨਾਂ ਨੇ ਉਠਾਈ ਹੈਗੀ, ਠੀਕ ਹੈ ਨਾ। ਸੋ ਮੇਰੇ ਕਹਿਣ ਦਾ ਭਾਵ ਇਹ ਆ ਵੀ ਇਹ ਅਕਾਲੀ ਦਲ ਨੇ ਜਿਹੜਾ ਇਹ ਅੱਜ ਆਜ਼ਾਦੀ ਦਿਵਸ ਦੇ ਮੌਕੇ ਦੇ ਉੱਤੇ ਜਿਹੜਾ ਇਹ ਕੰਮ ਕੀਤਾ ਆ, ਇਹ ਮੰਦਭਾਗਾ ਹੈ। ਔਰ ਦੇਸ਼ ਦੇ ਆਜ਼ਾਦੀ ਦਿਵਸ ਦੇ ਵਿੱਚ ਜੇ ਇਹੋ ਜਿਹੀਆਂ ਗੱਲਾਂ ਇਹ ਜਿਹੜੀਆਂ ਜੇ ਉਠਾਉਣ ਦੀ ਕੋਸ਼ਿਸ਼ ਕਰਨਗੇ ਤਾਂ ਮੈਂ ਸਮਝਦਾ ਆ ਕਿ ਇਦੋਂ ਮਾੜੀ ਸਿਆਸਤ ਕੋਈ ਨਹੀਂ ਹੋ ਸਕਦੀ। ਸਿਆਸਤ ਤਾਂ ਇਸ ਦਿਨ ਤੋਂ ਬਾਅਦ ਅਸੀਂ ਤਿੰਨ ਸੌ ਪੈਂਹਠ ਦਿਨ ਹੀ ਕਰਦੇ ਹਾਂ,
ਰੰਧਾਵਾ ਸਾਹਿਬ ਦੇ ਖਿਲਾਫ ਤਾਂ ਵੈਸੇ ਵੀ ਬੋਲਦੇ ਰਹਿੰਦੇ ਅਕਾਲੀ ਦਲ ਦੀ ਸਪੈਸ਼ਲ ਪੀਸੀ ਹੁੰਦੀ।
ਕੋਈ ਗੱਲ ਨਹੀਂ ਜੀ, ਮੈਂ ਤੁਹਾਨੂੰ ਆਪਣੀ ਜਿਹੜੀ ਸੀਗੀ ਮੈਂ ਤੁਹਾਡੀ ਆਪਣੀ ਦੱਸਤਾ। ਔਰ ਬਹੁਤ ਸਾਰੇ ਜਿਹੜੇ ਆਜ਼ਾਦੀ ਘੁਲਾਟੀਏ ਨੇ, ਤੁਸੀਂ ਉਹਨਾਂ ਨੂੰ ਪੁੱਛੋ, ਉਹਨਾਂ ਨੇ ਜਾ ਕੇ ਉਹਨਾਂ ਨੇ ਉਹ ਦੇਖੋ ਉਹਨਾਂ ਨੇ ਆਪਣਾ ਸਨਮਾਨ ਲਿਆ ਆ ਔਰ ਧੱਕੇ ਨਾਲ ਵਰਗਲਾ ਕੇ ਕੁਛ ਇੱਕ ਬੰਦਿਆਂ ਨੂੰ ਨਾਲ ਲੈ ਕੇ ਅਕਾਲੀ ਦਲ ਦੇ ਨੁਮਾਇੰਦੇ ਜਿਹੜੇ ਨੇ ਲੈ ਕੇ ਗਏ ਨੇ। ਉਹ ਬਾਕੀ ਆ ਕੇ ਦੇਖੋ ਤੁਹਾਡੇ ਸਾਹਮਣੇ ਨੇ ਬੈਠੇ ਨੇ ਜਿਨ੍ਹਾਂ ਨੇ ਸਨਮਾਨ ਲਿਆ ਆ। ਔਰ ਮੇਰੇ ਖਿਆਲ ਦੇ ਵਿੱਚ ਉਹਨਾਂ ਦੇ ਮਨਾਂ ਦੇ ਵਿੱਚ ਤਾਂ ਕੋਈ ਲਾਲਚ ਵੀ ਹੈ ਨਹੀਂ, ਆਜ਼ਾਦੀ ਘੁਲਾਟੀਆਂ ਦੇ ਮਨਾਂ ਦੇ ਵਿੱਚ ਤੇ ਕੋਈ ਲਾਲਚ ਵੀ ਨਹੀਂ ਹੈਗਾ। ਇਹ ਲਾਲਚ ਵਾਲਾ ਬੰਦਾ ਅਕਾਲੀ ਦਲ ਵਾਲਾ ਮੈਨੂੰ ਪਤਾ ਕਿੱਥੋਂ ਆਇਆ ਹੈਗਾ ਆ, ਮੈਨੂੰ ਨਹੀਂ ਇਹਦਾ ਪਤਾ ਲੱਗਿਆ।
ਕਹਿ ਕੇ ਰਹੇ ਨੇ, ਮੰਗ ਕੀ ਹੈਗੀ ਇਹਨਾਂ ਦੀ?
ਮੰਗ ਤਾਂ ਸਾਨੂੰ ਪਤਾ ਲੱਗੇ ਤਾਂ ਆਇਆ, ਇਹ ਤਾਂ ਅਕਾਲੀ ਦਲ ਵਾਲਿਆਂ ਨੇ ਮੌਕੇ ਦੇ ਉੱਤੇ ਭੇਜਿਆ ਆ, ਸਾਨੂੰ ਤਾਂ ਮੰਗ ਦਾ ਵੀ ਨਹੀਂ ਇਹਦਾ ਪਤਾ, ਇਹਨੇ ਅੱਜ ਤੱਕ ਨਹੀਂ ਕਹੀ। ਤੁਸੀਂ ਤਾਂ ਇੱਥੇ ਹੀ ਰਹੇ ਹੋ, ਤੁਸੀਂ ਰੋਜ਼ ਪੱਤਰਕਾਰ ਹੋ, ਤੁਸੀਂ ਸਾਡੇ ਤਾਂ ਸਾਡੇ ਫਤਿਹਗੜ੍ਹ ਸਾਹਿਬ ਦੇ ਦੱਸੋ ਇਹਨੇ ਕਦੀ ਮੰਗ ਉਠਾਈ ਹੋਵੇ ਤੁਹਾਡੇ ਕੋਲ, ਕਦੀ ਉਠਾਈ ਹੋਵੇ ਤੁਸੀਂ ਦੱਸ ਦਿਓ।
ਫਖਰ ਮਹਿਸੂਸ ਕਰਦਾ ਕਿ ਇਸ ਪਵਿੱਤਰ ਧਰਤੀ ਤੋਂ ਮੈਨੂੰ ਇਹ ਮੌਕਾ ਮਿਲਿਆ ਗਣਤੰਤਰਤਾ ਦਿਵਸ 'ਤੇ ਸ਼ਾਮਲ ਹੋਣ ਦਾ, ਔਰ ਇੱਥੇ ਨਮਸਕਾਰ ਕਰਦੇ ਹਾਂ ਸਾਰੇ ਕਿ ਜੋ ਇਸ ਧਰਤੀ ਦੀ ਸ਼ਹਾਦਤ ਆ, ਲਾਮਿਸਾਲ ਸ਼ਹਾਦਤ ਤੇ ਕਿਤੇ ਹੋਰ ਹੈ ਨਹੀਂ। ਔਰ ਅੱਜ ਦੇ ਦਿਨ ਦੇ ਦਿਹਾੜੇ ਤੇ ਜਿਹੜੀ ਦੇਸ਼ ਨੂੰ ਆਜ਼ਾਦੀ ਮਿਲੀ ਔਰ ਜੋ ਕੁਰਬਾਨੀਆਂ ਕੀਤੀਆਂ, ਇਹ ਵੀ ਲਾਮਿਸਾਲ ਨੇ। ਅੱਸੀ ਪਰਸੈਂਟ ਪੰਜਾਬੀਆਂ ਨੇ ਇਸ ਆਜ਼ਾਦੀ ਲਹਿਰ 'ਚ ਹਿੱਸਾ ਪਾਇਆ। ਜੇ ਮੈਂ ਕਹਾਂ ਕਿ ਸਭ ਤੋਂ ਵੱਧ ਇਸ ਲਹਿਰ ਦੇ ਵਿੱਚ ਹਿੱਸਾ ਸੀ ਤੇ ਉਹ ਪੰਜਾਬੀਆਂ ਦਾ ਸੀ, ਔਰ ਜਿਹਦੇ ਵਿੱਚ ਗਦਰੀ ਬਾਬਿਆਂ ਦਾ, ਕੂਕਾ ਲਹਿਰ, ਹੋਰ ਜਿਹੜੇ ਸੀਗੇ ਵੱਖ-ਵੱਖ, ਜਿਵੇਂ ਉੱਥੇ ਅੰਡੇਮਾਨ ਨਿਕੋਬਾਰ ਕਾਲੇ ਪਾਣੀ ਦੀ ਸਜ਼ਾਵਾਂ, ਕਾਮਾਗਾਟਾ ਮਾਰੂ ਨਗਰ, ਕਾਮਾਗਾਟਾ ਮਾਰੂ ਜਿਹੜੇ ਜਹਾਜ਼ ਦੇ ਵਿੱਚ ਜਦੋਂ ਆਏ ਨੇ, ਇਹ ਤੇ ਕਦੀ ਵੀ ਪੰਜਾਬੀ ਜਿਹੜੇ ਨੇ ਸ਼ਹਾਦਤ ਤੋਂ ਪਿੱਛੇ ਨਹੀਂ ਹਟੇ। ਜੇ ਮੁਗਲਾਂ ਦਾ ਟਾਕਰਾ ਕੀਤਾ, ਉਹ ਵੀ ਪੰਜਾਬੀਆਂ ਕੀਤਾ।
ਅੱਛਾ, ਮੰਤਰੀ ਸਾਹਿਬ, ਇੱਕ ਨਾ ਜੇਲ੍ਹ ਦੀ ਗੱਲ ਕਰੀਏ ਬਸੀ ਪਠਾਣਾ ਵਾਲੇ ਦੀ, ਉਹਦਾ ਕੀ ਸਟੇਟਸ ਆ ਜੀ?
ਜੇ ਬਸੀ ਪਠਾਣਾ ਜੇਲ੍ਹ ਦੀ ਐਮ ਐਲ ਏ ਸਾਹਿਬ ਦੋਨੋਂ ਖੜੇ ਨੇ, ਇਹਦੇ 'ਚ ਇਹਨਾਂ ਨਾਲ ਮੈਂ ਸਲਾਹ ਕੀਤੀ, ਕੈਪਟਨ ਸਾਹਿਬ ਦੇ ਨਾਲ ਵੀ ਸਲਾਹ ਹੋਈ ਸੀ। ਪਹਿਲੋਂ ਉਹਨੂੰ ਅਸੀਂ ਜੇਲ੍ਹ ਨੂੰ ਦੁਬਾਰਾ ਇਸ ਜੇਲ੍ਹ ਨੂੰ ਤਿਆਰ ਕਰਨਾ ਚਾਹੁੰਦੇ ਸੀ, ਪਰ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਚੱਲ ਰਿਹਾ ਦਿਹਾੜਾ ਚਾਰ ਸੌ ਸਾਲਾ, ਇਹਦੇ 'ਚ ਕੋਈ ਸਾਡੀ ਗਵਰਨਮੈਂਟ ਨੇ ਕਿਹਾ ਕਿ ਉਹ ਜਿਹੜਾ ਗੁਰਦੁਆਰਾ ਸਾਹਿਬ ਜਿੱਥੇ ਸ਼ੁਭ ਪ੍ਰਾਪਤ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹ ਅਸੀਂ ਗੁਰਦੁਆਰਾ ਸਾਹਿਬ ਨੂੰ ਹੀ ਜੇਲ੍ਹ ਜਿਹੜੀ ਦੇ ਦਿੱਤੀ ਜਾਵੇ।
ਚਾਰ ਸੌ ਪੰਜ ਮੈਮੋਰੀਅਲ ਮੈਮੋਰੀਅਲ
ਤਕਰੀਬਨ ਅੱਜ ਕੱਲ੍ਹ ਸਾਡੀ ਮੀਟਿੰਗ ਹੈ, ਉਹਦੇ 'ਚ ਕੈਪਟਨ ਸਾਹਿਬ ਨਾਲ ਗੱਲ ਕਰਕੇ ਪਹਿਲਾਂ ਇਨ ਪ੍ਰਿੰਸੀਪਲ ਸਾਡਾ ਫੈਸਲਾ ਹੋ ਗਿਆ ਅਤੇ ਉਹਦੇ ਬਾਅਦ ਹੁਣ ਜਿਹੜੀਆਂ ਫਾਰਮੈਲਿਟੀਜ਼ ਦੀਆਂ ਕਰਕੇ ਇਸ ਚਾਰ ਸੌ ਸਾਲਾ ਦਿਵਸ 'ਤੇ, ਕਿਉਂਕਿ ਇਸ ਧਰਤੀ ਦੇ ਉੱਤੇ ਗੁਰੂ ਸਾਹਿਬ ਦੇ ਪੋਤਿਆਂ ਦੀ ਏਡੀ ਵੱਡੀ ਸ਼ਹਾਦਤ, ਗੁਰੂ ਸਾਹਿਬ ਦੇ ਬੇਟੇ ਦੀ ਏਡੀ ਵੱਡੀ ਸ਼ਹਾਦਤ, ਉਹਨਾਂ ਦੀ ਧਰਮ ਪਤਨੀ ਮਾਤਾ ਗੁਜਰ ਕੌਰ ਜੀ ਦੀ ਏਡੀ ਵੱਡੀ ਸ਼ਹਾਦਤ, ਇਹ ਕਦੀ ਵੀ ਨਹੀਂ ਅਸੀਂ ਭੁੱਲ ਸਕਦੇ। ਉਹਨਾਂ ਨੂੰ ਇਹ ਸਮਰਪਿਤ ਕਰਾਂਗੇ।
ਸਰ, ਦੋ ਨਵੀਆਂ ਜੇ
ਮਤਲਬ ਉਹਨੂੰ ਰੈਨੋਵੇਟ ਕੀਤਾ ਜਾ ਰਿਹਾ, ਰੈਨੋਵੇਟ?
ਰੈਨੋਵੇਟ ਵੀ ਕਰਾਂਗੇ, ਪਰ ਉਹਨੂੰ ਜੇਲ੍ਹ ਨੂੰ ਇਹ ਸਰਕਾਰ ਨਾਲ ਕਰਕੇ ਉਹ ਅਸੀਂ ਸਾਰਾ ਕੁਝ, ਕਿੰਨੇ ਪੈਸੇ ਲੱਗਣਾ ਸਾਰਾ ਕੁਝ ਉਹਦਾ ਕਰਾਂਗੇ।
ਇਹ ਸਰਕਾਰ ਆਪਣੀ ਜੋ ਵੀ ਉਹਦੇ ਤੇ ਮੈਂ ਦਸ ਕਰੋੜ ਤੋਂ ਪਾਸ ਹੋ ਗਿਆ।
ਉਹਨੂੰ ਜੇਲ੍ਹ ਨਹੀਂ ਰੱਖਿਆ ਜਾਏਗਾ, ਉਹਨੂੰ ਗੁਰਦੁਆਰਾ ਸਾਹਿਬ ਦੀ ਸ਼ਕਲ।
ਸਰ, ਦੋ ਨਵੀਆਂ ਜੇਲ੍ਹਾਂ ਬਣਨ ਜਾ ਰਹੀਆਂ, ਉਹਨਾਂ ਦਾ ਕਦ ਉਦਘਾਟਨ ਹੋ ਰਿਹਾ ਤੇ ਐਜੂਕੇਸ਼ਨ ਘਟਦੇ ਜਾ ਰਹੇ ਨੇ ਸਕੂਲ ਤੇ ਜੇਲ੍ਹਾਂ ਚ ਬੜ੍ਹੋਤਰੀ ਹੈ।
ਮੇਰਾ ਖਿਆਲ ਹੈ ਕਿ ਅੱਜ ਏਡੇ ਵਧੀਆ ਦਿਹਾੜੇ ਦੇ ਉੱਤੇ ਆਪਾਂ ਜੇਲ੍ਹਾਂ ਨੂੰ ਲੈ ਕੇ ਤੁਰ ਪਏ ਹਾਂ। ਮੇਰੇ ਖਿਆਲ ਦੋ ਜੇਲ੍ਹਾਂ ਜਿਹੜੀਆਂ ਅਸੀਂ ਬਣਾਉਣ ਜਾ ਰਹੇ ਹਾਂ, ਇਹ ਇੱਕ ਫਿਰੋਜ਼ਪੁਰ ਔਰ ਇੱਕ
ਸਰ।
ਮੋਗਾ, ਇਸੇ ਤਰ੍ਹਾਂ ਹੀ ਸਾਡੀ ਮੁਕਤਸਰ ਪੰਜਾਬ ਜਿਹੜੇ ਨਹੀਂ ਮੋਹਾਲੀ ਔਰ ਤੁਹਾਡੀ ਫਤਿਹਗੜ੍ਹ ਸਾਹਿਬ ਦੀ ਜੇਲ੍ਹ ਜਿਹੜੀ ਹੈ ਨਹੀਂ, ਇਹਦਾ ਮੈਂ ਸੋਚ ਰਿਹਾ ਕਿ ਇਸ ਜੇਲ੍ਹ ਨੂੰ ਜੇ ਅਸੀਂ ਓਪਨ ਜੇਲ੍ਹ ਬਣਾ ਦਈਏ ਉਹ ਬੈਟਰ ਰਹੇਗੀ, ਕਿਉਂਕਿ ਸਾਰੀਆਂ ਜੇਲ੍ਹਾਂ ਨੂੰ ਕਰੀ ਜਾਣਾ ਤੇ ਉਹਦੇ 'ਚ ਜਿਹੜੇ ਗੁੱਡ ਕੰਡਕਟ ਵਾਲੇ ਨੇ ਉਹਨਾਂ ਨੂੰ ਆਪਾਂ ਜੇਲ੍ਹ ਤੋਂ ਖੇਤੀ ਜੇਲ੍ਹ ਜਾਂ ਕੋਈ ਹੋਰ ਜੇਲ੍ਹ ਜਾਂ ਜਿਹੜੇ ਕੋਈ ਓਪਨ ਜੇਲ੍ਹ ਦੇ ਵਿੱਚ, ਇਹ ਮੈਂ ਜ਼ਮੀਨ ਜਿਹੜੀ ਆ ਉੱਥੇ ਚੰਡੀਗੜ੍ਹ ਦੇ ਨੇੜੇ ਸਾਨੂੰ ਮਿਲ ਗਈ ਹੈ, ਉਹਦੇ 'ਚ ਬਹੁਤ ਜਲਦੀ ਅਸੀਂ ਓਪਨ ਜੇਲ੍ਹ ਵੀ ਤਿਆਰ ਕਰ।
ਸਰ, ਇੱਕ ਆਜ਼ਾਦੀ ਘੁਲਾਟੀਆਂ ਨੇ ਅੱਜ ਸਨਮਾਨ ਲੈਣ ਤੋਂ ਇਨਕਾਰ ਦਿੱਤਾ, ਇਹਦੇ ਵਿੱਚ ਕੀ?
ਵੇਖੋ, ਮੈਂ ਜਿਹੜੇ ਆਜ਼ਾਦੀ ਘੁਲਾਟੀਏ ਨੇ, ਮੈਂ ਅੱਗੇ ਵੀ ਬੋਲਦਿਆਂ ਵੀ ਕਿਹਾ ਸੀ ਕਿ ਇਹ ਜਿਹੜੀ ਸ਼ਹਾਦਤ ਆ ਉਹਨਾਂ ਨੂੰ, ਉਹਨਾਂ ਆਜ਼ਾਦੀ ਘੁਲਾਟੀਆਂ ਨੂੰ ਇਹ ਨਹੀਂ ਸੀ ਪਤਾ ਕਿ ਸਾਨੂੰ ਕਦੀ ਆਜ਼ਾਦੀ ਮਿਲੇਗੀ। ਜਿਸ ਵੇਲੇ ਉਹਨਾਂ ਦੇਸ਼ ਦੀ ਆਜ਼ਾਦੀ ਦੇ ਵਿੱਚ ਆਪਣਾ ਕੁਰਬਾਨੀਆਂ ਕੀਤੀਆਂ, ਉਹਨਾਂ ਨੇ ਮੁੱਲ ਪਾਉਣ ਲਈ ਨਹੀਂ ਸੀ ਕੀਤੀਆਂ, ਉਹਨਾਂ ਨੇ ਨਿਰੋਲ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਕੀਤੀਆਂ ਸੀ। ਉਹਨਾਂ ਵੇਲੇ ਜਿਸ ਵੇਲੇ ਮੈਨੂੰ ਅੱਜ ਤੱਕ ਯਾਦ ਆ, ਵਾਸਦੇਵ ਸਿੰਘ ਚੰਗੀ ਮੇਰੇ ਆਪਣੇ ਇਲਾਕੇ ਦੇ ਸਰਦਾਰ ਤੇਜਾ ਸਿੰਘ ਸੁਤੰਤਰ ਦੇ ਉਹ ਬਹਿਨੋਈ ਸੀਗੇ, ਉਹਨਾਂ ਸਾਰਾ ਪਰਿਵਾਰ ਹੀ ਤਕਰੀਬਨ ਵਾਸਦੇਵ ਸਿੰਘ ਉਹਨਾਂ ਚੰਗੀ ਪਿੰਡ ਦੇ ਕੋਈ ਪੰਦਰਾਂ ਸੋਲਾਂ ਫਰੀਡਮ ਫਾਈਟਰ ਨੇ, ਮੇਰੇ ਨਾਲ ਹੀ ਪਿੰਡ ਹੋ ਰਿਹਾ ਇਹ ਰੰਧਾਵਿਆਂ ਦਾ ਹੀ ਪਿੰਡ ਆ ਸਾਰਾ ਹੀ ਵੀੜਾ ਤੇਜਾ, ਉੱਥੇ ਸਭ ਤੋਂ ਵੱਧ ਹੋਏ ਸੀਗੇ ਸਤਾਈ ਆਜ਼ਾਦੀ ਘੁਲਾਟੀਏ ਸੀ। ਤੇ ਜਿਸ ਵੇਲੇ ਮੇਰੇ ਫਾਦਰ ਇਕਹੱਤਰ ਦੇ ਵਿੱਚ ਮਿਨਿਸਟਰ ਬਣੇ ਤੇ ਸਰਦਾਰ ਵਾਸਦੇਵ ਸਿੰਘ ਦੇ ਘਰ ਗਏ, ਗਰੀਬੀ ਬਹੁਤ ਜ਼ਿਆਦਾ ਸੀ ਕਿਉਂਕਿ ਵੀਹ ਸਾਲ ਲਗਾਤਾਰ ਮੁਲਤਾਨ ਜੇਲ੍ਹ ਦੇ ਵਿੱਚ ਉਹਨਾਂ ਨੂੰ ਕੈਦ ਕੱਟੀ ਔਰ ਉਹਨਾਂ ਨੂੰ ਸ਼ਾਹੀ ਕੈਦੀ ਕਿਹਾ ਗਿਆ ਸੀ ਕਿ ਇਹਨਾਂ ਜਿਹਨਾਂ ਨੂੰ ਕਦੀ ਵੀ ਇੱਕ ਦਿਨ ਦੀ ਵੀ ਪਰੋਲ ਨਹੀਂ ਸੀ ਮਿਲੀ। ਤੇ ਜਿਸ ਵੇਲੇ ਮੇਰੇ ਪਿਤਾ ਜੀ ਨੇ ਉਹਨਾਂ ਨੂੰ ਜਾ ਕੇ ਕਿਹਾ ਕਿ ਗਿਆਨੀ ਜੀ ਨੇ ਕਿਹਾ ਕਿ ਉਹਦੇ ਵਾਸਦੇਵ ਸਿੰਘ ਦੇ ਬੇਟੇ ਨੂੰ ਨੌਕਰੀ ਦੇਣੀ ਹੈ, ਤੇ ਕਹਿੰਦੇ ਕਿ ਮੈਂ ਜਿਹੜੀ ਇਹਦੇ 'ਚ ਜੰਗੇ ਆਜ਼ਾਦੀ 'ਚ ਕੰਮ ਕੀਤਾ, ਮੈਂ ਮੁੱਲ ਪਾਉਣ ਲਈ ਨਹੀਂ ਕੀਤਾ, ਮੇਰੇ ਬੱਚੇ ਨੂੰ ਉੱਦਾਂ ਹੀ ਨੌਕਰੀ ਮਿਲੇਗੀ ਜਿੱਦਾਂ ਹਿੰਦੁਸਤਾਨ ਦੇ ਬਾਕੀ ਬਾਕੀ ਬੱਚਿਆਂ ਨੂੰ ਮਿਲੇਗੀ। ਇਸ ਕਰ ਉਹਦੇ ਬਾਅਦ ਜਦੋਂ ਇੰਨੀ ਚੀਜ਼ ਕਹੀ ਤੇ ਗਿਆਨੀ ਜੈਲ ਸਿੰਘ ਜੀ ਨੇ ਫਿਰ ਰਿਜ਼ਰਵੇਸ਼ਨ freedom fighters ਦੀ ਕਰ ਦਿੱਤੀ ਕਿ ਇਹ ਬੜੇ ਅਣਖੀ ਯੋਧੇ ਨੇ, ਇਹ ਕਦੇ ਵੀ ਇਹੋ ਜਿਹੀ ਚੀਜ਼ ਨਹੀਂ ਲੈਣਗੇ। ਉਹਨਾਂ ਆਖਿਆ ਕਿ ਇਹਨਾਂ ਦੀ ਇਹ ਜਿਹੜੀ ਆ ਰਿਜ਼ਰਵੇਸ਼ਨ ਕਰ ਦਈਏ ਕਿ ਤਾਂ ਕਿ ਇਹਨਾਂ ਦੇ ਬੱਚੇ ਉਹਦੇ 'ਚ ਆ ਜਾਣ। ਜਿਹੜੀ ਇੱਥੇ ਜਿਹੜਾ ਕੀਤਾ ਬੜਾ ਮੰਦਭਾਗਾ, ਇਹ ਜਿਹੜਾ ਆਜ਼ਾਦੀ ਦਿਵਸ ਆ ਇਹਦੇ ਉੱਤੇ ਉਹਨਾਂ ਸ਼ਹੀਦਾਂ ਦੇ ਨਾਂ 'ਤੇ, ਉਹਨਾਂ freedom fighters ਦੇ ਨਾਂ 'ਤੇ ਇਹ ਨਹੀਂ ਕੀਤਾ ਜਾ ਸਕਦਾ। ਮੈਂ ਉਹਦੇ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਪਹਿਲੀ ਅਪ੍ਰੈਲ ਤੋਂ ਇਹਨਾਂ ਦੀ ਪੈਨਸ਼ਨ ਦੇ ਵਿੱਚ ਚੌਵੀ ਸੌ ਰੁਪਈਆ ਵਾਧਾ ਕੀਤਾ ਗਿਆ ਔਰ ਜਿਹੜੀ ਉਹਨਾਂ ਨੇ ਕਿਹਾ ਕਿ ਮੈਡੀਕਲ ਮੈਡੀਕਲ ਸਹੂਲਤ ਉੱਥੇ ਤੱਕ ਜਿਹੜੇ ਗ੍ਰੈਂਡ ਜਿਹੜੇ ਚਿਲਡਰਨ ਉੱਥੋਂ ਤੱਕ ਇਹ ਕੀਤੀ ਹੈ। ਨਾਲ ਹੀ ਜਿੰਨੇ ਟੋਲ ਬੈਰੀਅਰ ਨੇ ਜਿਹੜੇ ਇਹਨਾਂ ਨੂੰ ਲੱਗਦੇ ਸੀ, ਉਹਦੇ 'ਚ ਪਹਿਲਾਂ freedom fighters ਦੇ ਜਿਹੜੇ ਇਮੀਡੀਏਟ ਹੁੰਦੇ ਸੀ, ਹੁਣ ਅਸੀਂ ਉਹ ਪੋਤੇ ਪੋਤੀ ਤੱਕ ਉਹ ਵੀ ਕਰ ਦਿੱਤੇ ਗਏ। ਤੇ ਮੈਂ ਜਿਹੜਾ ਪੁੱਛਿਆ ਕਿ ਜਿਨ੍ਹਾਂ ਨੇ ਜ਼ਿਆਦਾ ਕੀਤਾ, ਉਸ ਬੰਦੇ ਨੇ ਸਰਹੰਦ ਦੇ ਵਿੱਚੋਂ ਨੌ ਨੰਬਰ ਵਾਰਡ ਤੋਂ ਅਕਾਲੀ ਦਲ ਦੀ ਟਿਕਟ ਤੋਂ ਇਲੈਕਸ਼ਨ ਵੀ ਲੜੀ ਆ ਤੇ ਮੇਰਾ ਖਿਆਲ ਉਹਦੀ ਜ਼ਮਾਨਤ ਵੀ ਜ਼ਬਤ ਹੋਈ ਆ। ਅਕਾਲੀ ਦਲ ਨੂੰ ਇਹੋ ਜਿਹੇ ਘਟੀਆ ਹਥਿਆਰਾਂ ਤੇ ਇਹੋ ਜਿਹੇ ਪਵਿੱਤਰ ਦਿਨ ਦੇ ਉੱਤੇ ਇਹ ਬਿਲਕੁਲ ਸ਼ੋਭਾ ਨਹੀਂ ਦਿੰਦੇ। ਇਹ ਸਾਡੇ ਸ਼ਹੀਦਾਂ ਦੇ ਨਾਂ ਦੇ ਉੱਤੇ ਇਹੋ ਜਿਹਾ ਗੱਲ ਕਰਨੀ ਤੇ ਮੇਰਾ ਖਿਆਲ ਉਸ ਪਰਿਵਾਰ ਨੂੰ ਵੀ ਜਿਹਨੇ ਕੀਤੀ ਆ, ਉਹਨੂੰ ਵੀ ਸੋਚਣਾ ਚਾਹੀਦਾ ਸੀ ਕਿ ਉਹਨਾਂ ਦੇ ਜਿਹੜੇ ਬਜ਼ੁਰਗ ਸੀ ਉਹਨਾਂ ਨੇ ਸਹੂਲਤਾਂ ਲੈਣ ਲਈ ਦੇਸ਼ ਨੂੰ ਆਜ਼ਾਦ ਨਹੀਂ ਸੀ ਕਰਾਇਆ, ਉਹਨਾਂ ਦਾ ਕੋਈ ਸੁਪਨਾ ਹੋਰ ਸੀ। ਇਹ ਆਪਣੇ ਉਹਨਾਂ ਦੇ ਰਾਹ ਤੋਂ ਭਟਕ ਗਏ ਨੇ, ਇਹਨਾਂ ਨੂੰ ਉਹਨਾਂ ਦੇ।
ਕੋਈ ਬਿਜਲੀ ਦੇ ਬਿੱਲਾਂ ਦੀ ਗੱਲ ਕਰਦੇ ਸੀ, ਉਹ ਵੀ ਮਾਫ ਨਹੀਂ ਕੀਤੀ ਬਿਜਲੀ ਬਿਜਲੀ ਦੀ ਲੈ ਕੇ ਦਿੱਤੀ
ਹਾਂਜੀ, ਦੇਖੋ ਗੱਲ ਸੁਣੋ ਵੀ ਜਿੰਨੀਆਂ ਮੰਗਾਂ ਉਹਨਾਂ ਨੇ ਜਿੰਨੀਆਂ ਕਹੀਆਂ ਸਾਰੀਆਂ, ਇਹਦੇ ਬਿਜਲੀ ਦੀ ਜਿਹੜੀ ਗੱਲ ਆ ਉਹ ਵੀ ਜਾ ਕੇ ਮੁੱਖ ਮੰਤਰੀ ਸਾਹਿਬ ਨਾਲ ਕਰਾਂਗੇ। ਮੇਰਾ ਨਹੀਂ ਖਿਆਲ ਕਿ ਜਿਹੜਾ ਉਹਨਾਂ ਕਿਹਾ ਕਿ ਅਸੀਂ ਪਿਛਲੇ ਹਫ਼ਤੇ ਮਿਲੇ, ਬੰਦੇ ਨੇ ਕੋਰਾ ਝੂਠ ਬੋਲਿਆ, ਪਰ ਮੁੱਖ ਮੰਤਰੀ ਸਾਹਿਬ ਨੂੰ ਪਿਛਲੇ ਹਫ਼ਤੇ ਨਹੀਂ ਮਿਲਿਆ। ਜਾ ਕੇ ਅਸੀਂ ਗੱਲ ਕਰਾਂਗੇ। ਇਹਦੇ ਨਾਲੋਂ ਵੱਧ ਸਾਡੇ ਪਰਿਵਾਰਾਂ ਦੀ ਆਜ਼ਾਦੀ ਦੇ ਵਿੱਚ ਵੀ ਦੇਣ ਆ ਉਹ। ਅਸੀਂ ਜੇ ਅਸੀਂ ਇਹੋ ਜਿਹੀਆਂ ਗੱਲਾਂ ਕਰਨ ਲੱਗੇ ਜਿਨ੍ਹਾਂ ਦੇ ਪਰਿਵਾਰਾਂ ਨੇ ਆਜ਼ਾਦੀ ਲਈ ਕੁਰਬਾਨੀਆਂ ਕੀਤੀਆਂ ਨੇ, ਇਹਦੇ ਤੋਂ ਵੱਧ ਸ਼ਰਮਨਾਕ ਕੋਈ ਗੱਲ ਨਹੀਂ ਹੋ ਸਕਦੀ। ਇਹਦੇ ਤੋਂ ਉਹਦੇ 'ਚ ਆਪਣੇ ਸ਼ਹੀਦ ਭਗਤ ਸਿੰਘ ਜਾਂ ਹੋਰ ਜਿਹੜੇ ਪਰਿਵਾਰ ਨੇ ਤੇ ਉਹਨਾਂ ਦੇ ਉੱਤੇ ਵੀ ਇਹ ਚੀਜ਼ ਜਿਹੜੀ ਸੀ, ਉਹਨਾਂ ਨੇ ਆਜ਼ਾਦੀ ਤੇਈ ਸਾਲ ਦੇ ਵਿੱਚ ਉਮਰ ਦੇ ਵਿੱਚ ਅਮਰ ਸ਼ਹੀਦ ਬਣ ਗਿਆ, ਉਹ ਨੌਜਵਾਨ ਸ਼ਹੀਦ ਨੂੰ ਕਿਹਾ ਜਾਂਦਾ। ਤੇ ਇਹੋ ਜਿਹੀਆਂ ਗੱਲਾਂ ਕਰਕੇ ਮੇਰਾ ਖਿਆਲ ਕਿ ਅੱਜ ਇਹਨਾਂ ਨੇ ਉਹਨਾਂ ਦੀ ਗਰਿਮਾ ਨੂੰ ਠੇਸ ਪਹੁੰਚਾਈ।
ਅਕਾਲੀ ਦਲ ਦਾ ਏਜੰਡਾ ਸੀ।